ਇੱਕ ਵੱਡੇ ਸ਼ਹਿਰ ਦੇ ਵਿੱਚ ਇੱਕ ਕੰਜੂਸ ਅਮੀਰ ਆਦਮੀ ਰਹਿੰਦਾ ਸੀ। ਕੰਜੂਸ ਇੰਨਾ ਕਿ ਕੋਸ਼ਿਸ਼ ਕਰਦਾ ਸੀ ਕਿ ਉਹਦਾ ਹਰ ਤਰ੍ਹਾਂ ਦਾ ਖਰਚਾ ਜਿਹੜਾ ਉਹ ਬਚ ਜਾਵੇ। ਕੋਈ ਨਾ ਕੋਈ ਰਾਹ ਲੱਭ ਹੀ ਲੈਂਦਾ ਸੀ। ਘਰੇ ਉਹਦੇ ਮਿਲਣ ਗਿਲਣ ਵਾਲੇ ਬਹੁਤ ਆਉਂਦੇ ਸਨ ਤੇ ਉਹ ਪਰੇਸ਼ਾਨ ਸੀ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਮੇਰੇ ਘਰੇ ਆਉਣ ਵਾਲੇ ਮਹਿਮਾਨ ਜਿਹੜੇ ਨੇ, ਇਹਨਾਂ ਤੋਂ ਮੈਨੂੰ ਛੁਟਕਾਰਾ ਮਿਲ ਜਾਏ। ਉਹਨੇ ਹੱਲ ਕੀ ਲੱਭਿਆ? ਬਾਜ਼ਾਰ ਦੇ ਵਿੱਚੋਂ ਇੱਕ ਤੋਤਾ ਖਰੀਦ ਲੈ ਆਇਆ, ਜਿਹੜਾ ਕਿ ਬੋਲਣ ਵਾਲਾ ਸੀ, ਤੇ ਉਸ ਤੋਤੇ ਨੂੰ ਕੁਝ ਵੀ ਸਿਖਾਇਆ ਜਾ ਸਕਦਾ ਸੀ। ਤੇ ਉਸ ਕੰਜੂਸ ਆਦਮੀ ਨੇ ਕੀ ਸਿਖਾਇਆ ਕਿ ਜਦੋਂ ਵੀ ਕੋਈ ਘਰ ਆਵੇ ਤੇ ਪੁੱਛੇ ਮਾਲਕ ਘਰ ਹੈ, ਤਾਂ ਤੂੰ ਕੀ ਬੋਲਣਾ ਹੈ ਕਿ ਮਾਲਕ ਘਰ ਨਹੀਂ ਹੈ। ਤੋਤਾ ਹਮੇਸ਼ਾ ਇਹੀ ਬੋਲਿਆ ਕਰੇ ਕਿ ਮਾਲਕ ਘਰ ਨਹੀਂ ਹੈ, ਉਹ ਕੰਮ ਤੇ ਹੈ। ਤੇ ਕੰਜੂਸ ਆਦਮੀ ਬਹੁਤ ਖੁਸ਼। ਕਈ ਸਾਲ ਲੰਘ ਗਏ ਕਿ ਹਾਂ ਕਿ ਮੇਰੇ ਘਰੇ ਜਿਹੜਾ ਵੀ ਕੋਈ ਮਹਿਮਾਨ ਆਉਂਦਾ ਹੈ ਤਾਂ ਇਹ ਤੋਤਾ ਹਮੇਸ਼ਾ ਉਸ ਨੂੰ ਵਾਪਸ ਭੇਜ ਦਿੰਦਾ ਹੈ ਕਿ ਮਾਲਕ ਘਰ ਨਹੀਂ ਹੈ ਤੇ ਮੇਰੇ ਪੈਸੇ ਬਚ ਰਹੇ ਹਨ। ਲੰਬੇ ਸਮੇਂ ਤੱਕ ਤੋਤਾ ਇਸ ਤਰੀਕੇ ਨਾਲ ਉਸ ਕੰਜੂਸ ਆਦਮੀ ਦੀ ਸੇਵਾ ਕਰਦਾ ਰਿਹਾ। ਪਰ ਕਿਤੇ ਨਾ ਕਿਤੇ ਉਹ ਤੋਤਾ ਅੰਦਰੋਂ ਬਹੁਤ ਦੁਖੀ ਸੀ, ਕਿਉਂਕਿ ਉਹ ਚਾਹੁੰਦਾ ਸੀ ਕਿ ਜਿਵੇਂ ਉਸ ਨੂੰ ਬਾਹਰ ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਨੇ, ਬੜੀਆਂ ਖੁਸ਼ ਆਵਾਜ਼ਾਂ ਆ ਰਹੀਆਂ ਨੇ ਕਿ ਉਹ ਪੰਛੀ ਆਸਮਾਨ ਦੇ ਵਿੱਚ ਉੱਡਦੇ ਪਏ ਨੇ ਤੇ ਆਪਣੀ ਜ਼ਿੰਦਗੀ ਦਾ ਮਜ਼ਾ ਲੈ ਰਹੇ ਨੇ। ਤੋਤਾ ਵੀ ਚਾਹੁੰਦਾ ਸੀ ਕਿ ਉਹ ਵੀ ਜ਼ਿੰਦਗੀ ਦਾ ਮਜ਼ਾ ਲਵੇ, ਉਹ ਵੀ ਆਸਮਾਨ ਦੇ ਵਿੱਚ ਉੱਡੇ, ਪਰ ਕੀ ਕਰ ਸਕਦਾ ਸੀ? ਕੰਜੂਸ ਆਦਮੀ ਨੇ ਉਸ ਨੂੰ ਪਿੰਜਰੇ ਦੇ ਵਿੱਚ ਕੈਦ ਕੀਤਾ ਹੋਇਆ ਸੀ ਤੇ ਹਮੇਸ਼ਾ ਇੱਕੋ ਕੰਮ ਕਿ ਜਦੋਂ ਕੋਈ ਮਹਿਮਾਨ ਘਰ ਦੇ ਵਿੱਚ ਆਵੇ ਤੇ ਇਹੀ ਬੋਲਣਾ ਕਿ ਮਾਲਕ ਘਰ ਦੇ ਵਿੱਚ ਨਹੀਂ ਹੈ। ਅਖੀਰ ਇਹ ਤੋਤਾ ਇਹ ਬੋਲ-ਬੋਲ ਕੇ ਅੱਕ ਗਿਆ। ਇੱਕ ਦਿਨ ਆਇਆ ਕਿ ਮਹਿਮਾਨ ਨੇ ਘਰ ਦਾ ਦਰਵਾਜ਼ਾ ਖੜਕਾਇਆ ਤੇ ਪੁੱਛਿਆ, ਆਵਾਜ਼ ਦਿੱਤੀ ਕਿ ਮਾਲਕ ਘਰ ਦੇ ਵਿੱਚ ਹੈ? ਤਾਂ ਤੋਤਾ ਉੱਚੀ ਸਾਰੀ ਬੋਲਿਆ, ਹਾਂ, ਮਾਲਕ ਘਰ ਦੇ ਵਿੱਚ ਹੀ ਹੈ ਤੇ ਉਸਨੇ ਹੀ ਮੈਨੂੰ ਹਮੇਸ਼ਾ ਮਨ੍ਹਾ ਕੀਤਾ ਸੀ ਕਿ ਜੇਕਰ ਕੋਈ ਆਵੇ ਤੇ ਇਹ ਬੋਲਣਾ ਕਿ ਮਾਲਕ ਘਰ ਦੇ ਵਿੱਚ ਨਹੀਂ ਹੈ। ਉਹ ਮਹਿਮਾਨ ਜੋ ਉਸ ਕੰਜੂਸ ਵਿਅਕਤੀ ਦਾ ਦੋਸਤ ਹੀ ਸੀ ਤੇ ਬਹੁਤ ਵਾਰ ਵਾਪਸ ਵੀ ਮੁੜਿਆ ਸੀ, ਉਸਨੇ ਕੰਜੂਸ ਆਦਮੀ ਦੀ ਬੇਇੱਜ਼ਤੀ ਕੀਤੀ ਕਿ ਤੂੰ ਇਹ ਤੋਤੇ ਨੂੰ ਵੀ ਝੂਠ ਬੋਲਣਾ ਸਿਖਾਤਾ ਹੈ। ਉਹ ਲੜ ਕੇ ਨਾਰਾਜ਼ ਹੋ ਕੇ ਚਲਾ ਗਿਆ। ਅਖੀਰ ਇਹ ਗੱਲ ਦੇਖ ਕੇ ਕੰਜੂਸ ਮਾਲਕ ਨੂੰ ਵੀ ਬੜਾ ਗੁੱਸਾ ਆਇਆ ਕਿ ਇਹ ਤੋਤਾ ਸੱਚ ਬੋਲਣ ਲੱਗ ਗਿਆ ਹੈ, ਇਸ ਨੂੰ ਮੈਂ ਰੱਖਿਆ ਤਾਂ ਸੀ ਝੂਠ ਬੋਲਣ ਵਾਸਤੇ, ਪਰ ਅੱਜ ਇਸ ਤੋਤੇ ਨੇ ਸੱਚ ਬੋਲ ਦਿੱਤਾ ਹੈ।
ਤੇ ਗੁੱਸੇ 'ਚ ਆ ਕੇ ਉਸਨੇ ਤੋਤੇ ਦਾ ਪਿੰਜਰਾ ਖੋਲ੍ਹ ਦਿੱਤਾ ਕਿ ਜਿਹੜਾ ਕੰਮ ਤੈਨੂੰ ਲਗਾਇਆ ਗਿਆ ਉਹ ਤੂੰ ਕੰਮ ਨਹੀਂ ਕਰ ਸਕਿਆ, ਤੂੰ ਝੂਠ ਬੋਲ ਕੇ ਮੇਰੇ ਪੈਸੇ ਬਚਾਣੇ ਸਨ, ਪਰ ਤੂੰ ਤੇ ਸੱਚ ਬੋਲਣ ਲੱਗ ਗਿਆ, ਤੂੰ ਮੇਰੇ ਕਿਸੇ ਕੰਮ ਦਾ ਨਹੀਂ। ਜਿਸ ਤਰੀਕੇ ਦੇ ਨਾਲ ਹੀ ਉਸ ਅਮੀਰ ਕੰਜੂਸ ਵਿਅਕਤੀ ਨੇ ਤੋਤੇ ਦੇ ਪਿੰਜਰੇ ਨੂੰ ਖੋਲ੍ਹਿਆ, ਤੋਤਾ ਉਸ ਪਿੰਜਰੇ ਚੋਂ ਬਾਹਰ ਆਇਆ ਤੇ ਨਾਲ ਹੀ ਆਸਮਾਨਾਂ ਦੇ ਵਿੱਚ ਉੱਡ ਗਿਆ। ਜਦੋਂ ਉਹ ਤੋਤਾ ਆਸਮਾਨਾਂ ਵਿੱਚ ਉੱਡਿਆ ਜਾਵੇ ਤਾਂ ਉਹ ਬਹੁਤ ਹੀ ਹੱਸਿਆ ਤੇ ਹੱਸ ਕੇ ਬੋਲਣ ਲੱਗਾ ਕਿ ਵਾਹ ਓ ਤੋਤਿਆ, ਸਾਰੀ ਜ਼ਿੰਦਗੀ ਝੂਠ ਬੋਲ ਕੇ ਕੱਢ ਦਿੱਤੀ। ਜਿੰਨੇ ਸਾਲ ਤੂੰ ਝੂਠ ਬੋਲਦਾ ਰਿਹਾ, ਓਨੇ ਸਾਲ ਪਿੰਜਰੇ ਦੀ ਗੁਲਾਮੀ ਦੇ ਵਿੱਚ ਰਿਹਾ। ਅੱਜ ਇੱਕ ਵਾਰ ਸੱਚ ਬੋਲਿਆ ਤੇ ਪਿੰਜਰੇ ਦੀ ਗੁਲਾਮੀ ਤੋਂ ਤੈਨੂੰ ਆਜ਼ਾਦੀ ਮਿਲ ਗਈ। ਆਓ ਅਸੀਂ ਵੀ ਪਿੰਜਰੇ ਦੇ ਵਿੱਚ ਗੁਲਾਮ ਬਣੇ ਹੋਏ ਹਾਂ, ਆਪਣੇ ਆਪ ਨੂੰ ਝੂਠ ਬੋਲ ਕੇ, ਸਮਾਜ ਨੂੰ ਝੂਠ ਬੋਲ ਕੇ, ਇਹ ਸੱਚ ਬੋਲਣ ਦੀ ਜੁਰਅਤ ਕਰੀਏ, ਸੱਚ ਦੇ ਉੱਤੇ ਪਹਿਰਾ ਦਈਏ ਤੇ ਆਪਣੇ ਮਨ ਦੇ ਵਿੱਚ ਜਿਹੜੀ ਗੁਲਾਮੀ ਅਸੀਂ ਪਾਲ ਕੇ ਬੈਠੇ ਹਾਂ, ਉਸ ਗੁਲਾਮੀ ਦੇ ਪਿੰਜਰੇ ਨੂੰ ਖੋਲ੍ਹ ਦਈਏ ਤੇ ਆਸਮਾਨੀ ਉਡਾਰੀਆਂ ਲਾਈਏ।